ਮਾਂ ਖੇਡ ਕਬੱਡੀ ਦੀ ਉਹ ਜੋੜੀ ਕਿ ਜੋੜੀਆਂ ਜੱਗ ਥੋੜੀਆਂ ਇੱਥੇ ਨਰੜ ਬਥੇਰੇ। ਜੋੜੀਆਂ ਬਣਦੀਆਂ ਨੇ, ਜੋੜੀਆਂ ਟੁੱਟ ਜਾਂਦੀਆਂ ਨੇ, ਪਰ ਇੱਕ ਅਜਿਹੀ ਜੋੜੀ ਜਿਹਦੇ ਤੇ ਗੁਰੂ ਮਹਾਰਾਜ ਦੀ ਅਪਾਰ ਕਿਰਪਾ, ਉਹ ਜਿੱਥੇ ਵੀ ਜਾਂਦੀ ਆ ਤੇ ਦੁਨੀਆ ਦੇ ਦਿਲ ਜਿੱਤਦੀ ਆ। ਮੇਰੀ ਮੁਰਾਦ ਬਲਵੀਰ ਸਿੰਘ pala jalalpur, ਬਲਵੀਰ ਸਿੰਘ dulla Baga pind. ਸੋ ਗੱਲਾਂ ਕਰਾਂਗੇ ਖੇਡ ਬਾਰੇ, ਗੱਲਾਂ ਕਰਾਂਗੇ ਇਹਨਾਂ ਦੀ ਨਿੱਜੀ ਜ਼ਿੰਦਗੀ ਬਾਰੇ। ਪਹਿਲਾ ਸਵਾਲ ਜਿਹੜਾ ਮੇਰਾ ਰਹੂਗਾ ਉਹ pala jalalpur ਨੂੰ ਰਹੂਗਾ। ਪਾਲੇ, ਕਦੋਂ ਕਬੱਡੀ ਜਿਹੜੀ ਆ ਸ਼ੁਰੂ ਕੀਤੀ ਖੇਡਣੀ?
ਰੁਪਿੰਦਰ, ਕਬੱਡੀ ਪਹਿਲਾਂ ਤਾਂ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜਿਹੜੇ ਦੇਖ ਰਹੇ ਜਾਂ ਜਿਹੜੇ ਬਾਅਦ ਚ ਦੇਖਣਗੇ। ਤੇ ਕਬੱਡੀ ਦੀ ਸ਼ੁਰੂਆਤ ਲਗਭਗ ਛੇਵੀਂ ਸੱਤਵੀਂ ਕਲਾਸ ਤੋਂ ਸ਼ੁਰੂ ਕਰ ਲਈ ਸੀ, ਦੋ ਹਜ਼ਾਰ ਦੇ ਗੇੜ ਗੇੜ ਇੱਕ ਦੋ ਹਜ਼ਾਰ ਇੱਕ ਦੋ ਦੇ ਵਿੱਚ ਕਹਿ ਸਕਦੇ।
ਅੱਛਾ ਪਾਲੇ, ਜਦੋਂ ਆਪਾਂ ਛੋਟੇ ਹੁੰਦੇ ਆ ਆਪਣੇ ਕੋਲੇ ਇੰਨੀ ਪੂੰਜੀ ਵੀ ਨਹੀਂ ਹੁੰਦੀ ਹਨਾ, ਵੀ ਆਪਾਂ ਘਰੋਂ ਯਾਰ ਕਿਰਾਇਆ ਲਾ ਕੇ ਫਲਾਣੇ ਥਾਂ ਖੇਡਣ ਜਾਈਏ, ਉਦੋਂ ਤੁਹਾਨੂੰ ਪਤਾ ਖਰਚਾ ਮਸਾਂ ਹੀ ਫੜ ਧੜ ਕੇ ਕੰਮ ਚੱਲਦਾ ਹੁੰਦਾ। ਚਲੋ ਅੱਜ ਗੁਰੂ ਮਹਾਰਾਜ ਦੀ ਮਿਹਰ ਆ, ਪਰ ਜਦੋਂ ਹਾਰਦੇ ਸੀਗੇ, ਲਗਾਤਾਰ ਹਾਰਦੇ ਸੀ, ਉਦੋਂ ਨਿਰਾਸ਼ਾ ਨਹੀਂ ਸੀ ਹੁੰਦੀ ਯਾਰ ਵੀ ਕਿੱਥੇ ਆਪਾਂ ਪੰਗਾ ਲੈ ਲਿਆ?
ਰੁਪਿੰਦਰ, ਨਿਰਾਸ਼ਾ ਤੇ ਬਹੁਤ ਜ਼ਿਆਦਾ ਇੱਦਾਂ ਜਦੋਂ ਬੰਦਾ ਸੈਮੀ ਫਾਈਨਲ ਜਾਂ ਅੱਧੇ ਨੰਬਰ 'ਤੇ ਕਈ ਵਾਰੀ ਮੈਚ ਹਾਰ ਜਾਣਾ ਅਤੇ ਬੰਦੇ ਦਾ ਆ ਕੇ ਰੋਟੀ ਖਾਣ ਨੂੰ ਦਿਲ ਨਹੀਂ ਕਰਦਾ ਵੀ ਅੱਜ ਨੰਬਰ ਪੈਣਾ ਸੀ, ਵੀ ਹੁਣ ਸਾਡਾ ਨੰਬਰ ਨਹੀਂ ਪਿਆ ਜਾਂ ਕਿੱਦਾਂ ਮੈਚ ਨਹੀਂ ਜਿੱਤੇ।
ਹੂੰ। ਹਾਂ।
ਬਹੁਤ ਸਾਲ ਬਹੁਤ ਕਈ ਵਾਰੀ ਲੋਕ ਸੋਚ ਲੈਂਦੇ ਆ ਵੀ ਹੁਣ ਇੱਦਾਂ ਜਾਂ ਕਿੱਦਾਂ, ਪਰਮਾਤਮਾ ਦੀ ਬੜੀ ਮਿਹਰ ਆ ਅਤੇ ਪਰ ਬਹੁਤ ਸਾਲ ਮੈਚ ਹਾਰਦੇ ਬਹੁਤ ਰਹੇ।
ਹੂੰ। ਫਿਰ ਪਿੰਡ ਬਾਰ ਤੋਂ ਬਾਅਦ ਜਦੋਂ ਬੰਦਾ ਉੱਠਦਾ ਥੋੜ੍ਹਾ ਜਿਹਾ, ਜਿਵੇਂ ਕਹਿੰਦੇ ਹੁੰਦੇ ਵੀ ਪਲੇਅਰ ਉੱਠਦਾ, ਤਾਂ ਉਦੋਂ ਅਕੈਡਮੀਆਂ ਅਪਰੋਚ ਕਰਨ ਲੱਗ ਜਾਂਦੀਆਂ, ਤੇ ਤੁਸੀਂ ਫਿਰ ਕਿਹੜੀ ਅਕੈਡਮੀ ਵੱਲੋਂ ਪਹਿਲੀ ਵਾਰੀ ਖੇਡੇ ਸੀਗੇ?
ਉਦੋਂ ਰੁਪਿੰਦਰ ਇੱਦਾਂ ਮੈਚ ਸੀਗੇ ਵੀ ਜਾਣੀ ਕਿ ਪਹਿਲਾਂ ਪਿੰਡ ਪੱਧਰ ਸੀਗੇ, ਜੇ ਕੋਈ ਪਿੰਡ ਪੱਧਰ 'ਚੋਂ ਥੋੜ੍ਹਾ ਜਿਹਾ ਪਲੇਅਰ ਕੋਈ ਵਧੀਆ ਹੁੰਦਾ ਸੀ ਤਾਂ ਉਹਨੂੰ ਆਲ ਓਪਨ ਕਲੱਬਾਂ ਦੇ ਵਿੱਚ ਕਿਤੇ ਨਾ ਕਿਤੇ ਮੈਚ ਖੇਡਣ ਨੂੰ ਮਿਲ ਜਾਂਦਾ ਸੀ।
ਹੂੰ।
ਆਲ ਓਪਨ ਕਲੱਬਾਂ ਜਿੱਦਾਂ ਆਪਾਂ ਕਹਿ ਲਈਏ ਖੁੱਲ੍ਹੀਆਂ ਕਲੱਬਾਂ ਛੋਟੇ ਜਿੱਦਾਂ ਪਿੰਡਾਂ ਦੇ ਵਿੱਚ।
ਹੂੰ।
ਫਿਰ ਉਸ ਤੋਂ ਬਾਅਦ ਜਿਹੜਾ ਉਹਨਾਂ ਆਲ ਓਪਨ ਕਲੱਬਾਂ 'ਚ ਥੋੜ੍ਹੇ ਜ਼ਿਆਦਾ ਵਧੀਆ ਪਲੇਅਰ ਹੁੰਦਾ ਸੀ, ਉਹਨੂੰ ਫਿਰ ਕੱਪਾਂ ਲਈ ਅਪਰੋਚ ਕਰਦੇ ਸੀ, ਕੋਚ ਅਪਰੋਚ ਕਰਦੇ ਜਾਂ ਟੀਮਾਂ ਵਾਲੇ ਫਿਰ ਪਲੇਅਰ ਨੂੰ ਅਪਰੋਚ ਕਰਦੇ ਸੀ।
ਹੂੰ।
ਅਤੇ ਚਲੋ ਅੱਜ ਸਮਾਂ ਬਹੁਤ ਵਧੀਆ ਕਬੱਡੀ ਲਈ, ਉੱਠਦਾ ਹੀ ਪਲੇਅਰ ਅਕੈਡਮੀਆਂ 'ਚ ਵੀ ਹੋ ਜਾਂਦਾ, ਹੁਣ ਸਮਾਂ ਵੀ ਠੀਕ ਹੋ ਗਿਆ ਅਤੇ ਪਲੇਅਰਾਂ ਦਾ ਬਾਹਰ ਆਉਣ ਆਉਣਾ ਜਾਣਾ ਵੀ ਬਹੁਤ ਪਹਿਲਾਂ ਨਾਲੋਂ ਸੌਖਾ ਹੋ ਗਿਆ, ਬਹੁਤ ਵਧੀਆ ਗੱਲ ਆ। ਅਤੇ ਪਰ ਉਦੋਂ ਥੋੜ੍ਹਾ ਜਿਹਾ ਟਾਈਮ ਲੱਗਦਾ ਸੀ, ਸਟਰਗਲ ਬਹੁਤ ਜ਼ਿਆਦਾ ਸੀ ਸ਼ੁਰੂ 'ਚ।
ਬਿਲਕੁਲ, ਤੁਹਾਡੇ ਵਾਲੇ ਸਮੇਂ ਦੇ ਵਿੱਚ ਵੀ ਕੁਝ ਸਮਾਂ ਤੁਹਾਡੇ ਤੇ ਵੀ ਅਜਿਹਾ ਰਿਹਾ ਵੀ ਜਦੋਂ ਤੁਹਾਡੇ ਵੇਲੇ ਵੀ ਸੋਸ਼ਲ ਮੀਡੀਆ ਇੰਨਾ ਨਹੀਂ ਸੀਗਾ।
ਜੀ।
ਮੈਂ ਆਪਾਂ ਇੱਕ ਦਿਨ ਗੱਲ ਕਰਦੇ ਸੀਗੇ ਵੀ ਉਹ ਕਈ ਟੂਰਨਾਮੈਂਟਾਂ ਦੀ ਤੁਸੀਂ ਵੀਡੀਓ ਚਾਹੀਦੀਆਂ ਤੁਹਾਨੂੰ, ਪਰ ਉਦੋਂ ਇੰਨਾ ਹੈ ਨਹੀਂ ਸੀਗਾ। ਬਲਵੀਰ ਸਿੰਘ dulla Baga pind. ਦੁੱਲੇ ਵੀਰੇ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਬਾਈ, ਪਹਿਲਾਂ ਤਾਂ ਸਾਰਿਆਂ ਨੂੰ ਜਿੰਨੇ ਵੀ ਇਸ ਵੀਡੀਓ ਨੂੰ ਦੇਖ ਰਹੇ ਆ, ਜਿਹੜੇ ਦੇਖਣਗੇ।
ਬਹੁਤ ਬਹੁਤ ਧੰਨਵਾਦ। ਪਹਿਲਾਂ ਤਾਂ ਤੁਸੀਂ ਇੱਥੇ ਪਹੁੰਚੇ ਹੋ ਬੜੇ ਬਿਜ਼ੀ ਸਕੇਜੂਲ ਦੇ ਵਿੱਚੋਂ, ਕਿਉਂਕਿ ਅ, ਪਹਿਲਾਂ ਕੈਨੇਡਾ ਵੀ ਖੇਡਣਾ ਪੈਂਦਾ, ਅਮਰੀਕਾ, ਅਮਰੀਕਾ ਤੋਂ ਬਾਅਦ ਫਿਰ ਹੁਣ ਤੁਸੀਂ ਇੱਥੇ ਆਏ ਹੋ, ਕਾਫੀ ਸਮਾਂ ਤੁਸੀਂ ਦਿੱਤਾ, ਇਸ ਗੱਲ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਦੁੱਲੇ, ਉਹੀ ਸਵਾਲ ਤੁਹਾਨੂੰ ਜਿਹੜਾ ਸੇਮ ਕਰਨ ਜਾ ਰਿਹਾ ਮੈਂ ਵੀ ਕਿਹੜੇ ਵਜਨ ਤੋਂ ਕਬੱਡੀ ਜਿਹੜੀ ਆ ਉਹ ਸ਼ੁਰੂ ਕੀਤੀ ਸੀ ਖੇਡਣੀ?
ਮੈਂ ਰੁਪਿੰਦਰ ਵੀਰੇ ਕੀਤੀ ਸੀ ਅਠਾਈ ਕਿੱਲੋ ਤੋਂ ਕਬੱਡੀ ਸਟਾਰਟ। ਉਮਰ ਮੇਰੀ ਲਗਭਗ ਦਸ ਕੁ ਸਾਲ ਹੋਣੀ, ਪਿੰਡ ਦੇ ਵਿੱਚ ਹੀ ਟੂਰਨਾਮੈਂਟ ਹੋਇਆ ਸੀ ਆਪਣੇ, ਤੇ ਉਹਦੇ ਵਿੱਚ ਮੈਂ ਪਾਰਟੀਸਪੇਟ ਕੀਤਾ ਸੀ ਤੀਹ ਕਿੱਲੋ ਦੇ ਵਿੱਚ।
ਬੱਲੇ, ਠੀਕ ਹੈ,
ਹਾਂਜੀ, ਅਠਾਈ ਤੀਹ ਕਿੱਲੋ।
ਅਠਾਈ ਤੋਂ ਤੀਹ ਕਿਲੋ ਦੇ ਵਿੱਚ ਵਿੱਚ ਵਿੱਚ, ਠੀਕ ਹੈ।
ਹਾਂਜੀ।
ਫਿਰ ਉਸ ਤੋਂ ਬਾਅਦ ਕਿੰਨੇ ਵਜਨ ਖੇਡੇ?
ਉਦੋਂ ਫਿਰ ਪੈਂਤੀ ਕਿੱਲੋ, ਜਿੱਦਾਂ ਜਿੱਦਾਂ weight ਵੱਧਦਾ ਗਿਆ ਉੱਦਾਂ ਉੱਦਾਂ ਹਨਾ, ਜ਼ਿਆਦਾ ਵਧੀਆ ਤਾਂ ਨਹੀਂ, ਪਰ ਟਰਾਈ ਇਹ ਹੁੰਦੀ ਸੀ ਵੀ ਸਾਰੇ ਪਿੰਡ ਦੇ ਹੋਰ ਵੀ ਸਾਡੇ ਦੋਸਤ ਸੱਜਣ ਮਿੱਤਰ, ਰਿੱਕੀ ਕਹਿੰਦਾ ਉਹ ਸਾਰੇ ਇਕੱਠੇ ਹੋ ਕੇ ਖੇਡਦੇ ਰਹੇ। ਕਾਫੀ ਮੁੰਡੇ ਲਾਗੇ ਦੇ ਪਿੰਡਾਂ ਦੇ ਹੁੰਦੇ ਸੀ, ਰਲ ਮਿਲ ਕੇ ਟੀਮ ਬਣਾਉਣੀ ਤੇ ਸੱਠ ਕਿੱਲੋ ਸੱਤਰ ਕਿੱਲੋ, ਜਿੱਦਾਂ ਪਾਲੇ ਭਾਈ ਨੇ ਕਿਹਾ ਵੀ ਹੌਲੀ ਹੌਲੀ ਜਿੱਦਾਂ ਜਿਹੜੀ weight 'ਚ ਮੌਕਾ ਮਿਲਦਾ ਗਿਆ ਉੱਦਾਂ ਉੱਦਾਂ ਤੇ ਕਬੱਡੀ ਖੇਡਦੇ ਗਏ।
ਤੁਸੀਂ ਦੋਨੇ ਲੱਕੀ ਇਸ ਗੱਲ ਤੋਂ ਰਹੇ ਵੀ ਤੁਹਾਡੇ ਇਲਾਕੇ ਦੇ ਵਿੱਚ ਭਲਵਾਨੀ ਤੇ ਕਬੱਡੀ ਪਹਿਲੇ ਦਿਨ ਤੋਂ ਹੀ ਜ਼ਿਆਦੇ, ਬਹੁਤ ਜ਼ਿਆਦੇ ਸੀਗੀ, ਹਨਾ?
ਹਾਂਜੀ
ਸੋ ਤੁਹਾਡੀ ਜਾਣੀ ਕਿ ਇਸ ਨੂੰ ਲੈ ਕੇ ਵੀ ਜਾਣੀ ਕਿ ਵੀ ਬੰਦੇ ਦਾ ਉਧਰ ਨੂੰ ਝੁਕਾਅ ਜ਼ਿਆਦੇ ਹੋ ਜਾਂਦਾ, ਤੇ ਬਹੁਤ ਵਧੀਆ।
ਹਾਂਜੀ।
ਤੇ ਉਸ ਤੋਂ ਬਾਅਦ ਫਿਰ ਤੁਸੀਂ ਇੰਟਰਨੈਸ਼ਨਲ ਮੈਚ ਅਕੈਡਮੀਆਂ ਦਾ ਕਦੋਂ ਖੇਡੇ?
ਮੈਂ ਖੇਡਿਆ ਨੋਰਵੇ, ਪੰਜਾਬ ਨਾਰਵੇ ਕਬੱਡੀ ਕਲੱਬ ਦੇ ਵਿੱਚ ਮੈਂ ਪਾਰਟੀਸਪੇਟ ਕੀਤਾ ਸੀ ਗਿਆਰਾਂ ਤਕਰੀਬਨ ਬਾਰਾਂ ਦੇ ਵਿੱਚ।
ਪੰਜਾਬ 'ਚ? ਠੀਕ ਹੈ, ਠੀਕ ਹੈ,
ਨਾਰਵੇ ਕਬੱਡੀ ਕਲੱਬ ਨੇ ਮੈਨੂੰ ਮੌਕਾ ਦਿੱਤਾ। ਫਿਰ ਹੌਲੀ ਹੌਲੀ ਮੇਰੀ ਇੰਗਲੈਂਡ ਦੀ ਸਿਲੈਕਸ਼ਨ ਹੋਈ, ਫਿਰ ਇੰਟਰਨੈਸ਼ਨਲੀ ਲੈਵਲ 'ਤੇ ਮੈਂ ਖੇਡਣ ਲੱਗ ਗਿਆ।
ਠੀਕ ਹੈ। ਆਪਾਂ ਜੋੜੀ ਦੀ ਗੱਲ ਕੀਤੀ ਵੀ ਪਾਲੇ ਤੇ ਦੁੱਲੇ ਦੀ ਜਿਹੜੀ ਜੋੜੀ ਆ ਬੜੀ ਮਸ਼ਹੂਰ ਆ। ਤੁਸੀਂ ਵਰਲਡ ਕੱਪ ਦੇ ਵਿੱਚੋਂ ਟਰੈਕਟਰ ਵੀ ਜਿੱਤੇ ਦੋਨਾਂ ਭਰਾਵਾਂ ਨੇ, ਹਨਾ, ਇਕੱਠਿਆਂ ਨੇ ਜਿੱਤੇ। ਇਹ ਜੋੜੀ ਪਹਿਲਾਂ ਬਣ ਗਈ ਸੀਗੀ ਕਿ ਬਾਅਦ ਦੇ ਵਿੱਚ ਬਣੀ ਆ?
ਪਹਿਲਾਂ ਰੁਪਿੰਦਰ ਵੀਰੇ ਕਾਫੀ ਮੈਚ ਸੀ ਪਿੰਡ ਪੱਧਰ, ਜਦੋਂ ਕਿ ਭਾਜੀ ਹੁਣੀ ਪਿੰਡ 'ਚ ਖੇਡਦੇ ਰਹੇ ਮੰਗੀ ਭਾਜੀ ਹੁਣਾਂ ਨਾਲ, ਤੇ ਅਸੀਂ ਉਦੋਂ ਛੋਟੇ ਛੋਟੇ ਹੁੰਦੇ ਪਰ ਇਹਨਾਂ ਦੇਖਦੇ ਰਹਿੰਦੇ ਸੀ। ਪਰ ਜਿੱਦਾਂ ਜਿੱਦਾਂ ਅਸੀਂ ਵੇਟ ਦੀ ਖੇਡਦੇ ਗਏ ਵੀ ਟ੍ਰੇਨਿੰਗ ਕਰਦੇ ਗਏ, ਉੱਦਾਂ ਉੱਦਾਂ ਵੀ ਅਸੀਂ ਵੀ ਭਾਜੀ ਹੁਣਾਂ ਦੇ ਨਾਲ ਰਲਦੇ ਗਏ ਹਨਾ। ਫਿਰ ਅਸੀਂ ਤਕਰੀਬਨ ਮੈਂ ਓਪਨ ਦੇ ਵਿੱਚ ਕਬੱਡੀਆਂ ਪਾਉਣ ਲੱਗ ਗਿਆ ਸੀ। ਫਿਰ ਮੈਂ ਭਾਜੀ ਇਕੱਠੇ ਬੱਦੋਵਾਲ ਮੁੱਲਾਂਪੁਰ ਦੇ ਵਿੱਚ ਹੀ ਬੈਸਟ ਨਿਕਲੇ ਸੀ।
ਅੱਛਾ, ਤੁਸੀਂ ਨੈਨੋ ਕਾਰਾਂ ਵੀ ਬੱਦੋਵਾਲ ਦੇ ਵਿੱਚੋਂ ਇਕੱਠਿਆਂ ਨੇ ਜਿੱਤੀਆਂ ਸੀ, ਇਹ ਕੱਪ ਤੋਂ ਪਹਿਲਾਂ ਜਿੱਤੀਆਂ ਸੀ?
ਹਾਂਜੀ, ਇਕੱਠੇ ਦੋ ਹਜ਼ਾਰ ਬਾਰਾਂ ਇਹ ਕੱਪ ਤੋਂ ਪਹਿਲਾਂ ਜਿੱਤੀਆਂ ਸੀ ਇਕੱਠੇ।
ਕੱਪ ਤੋਂ ਪਹਿਲਾਂ ਸੀ।
Very good.